ਸੀਟ ਦਾ ਹਾਲ ਤੁਸੀਂ ਦੇਖ ਰਹੇ ਹੋ, ਕਿਉਂਕਿ ਉਮੀਦਵਾਰ ਵੀ ਐਲਾਨ ਦਿੱਤਾ ਸੀਗਾ, ਉਹ ਵੀ ਬੀਜੇਪੀ ਚੱਲ ਗਿਆ, ਦਾ ਵੈਸਟ ਤੋਂ ਵਿਧਾਇਕ ਸੀ। ਕਿੱਦਾਂ ਕੁ ਲੱਗਦਾ ਪਿਆ ਮਾਹੌਲ ਕੀ ਹੈ ਸਰ?
ਤੁਹਾਨੂੰ ਦੱਸਦੇ ਹਾਂ ਕਿ ਬਹੁਤ ਬਿਹਤਰ ਆ, ਬਹੁਤ ਬੈਟਰ ਆ ਔਰ ਜਿਹੜੇ ਛੱਡ ਕੇ ਜਾਣ ਵਾਲੇ ਹੁੰਦੇ ਉਹ ਬੈਟਰ ਹੁੰਦਾ ਕਿ ਜਿਹਨੇ ਕੱਲ ਨੂੰ ਜਾਣਾ ਉਹ ਅੱਜ ਚਲਿਆ ਜਾਏ ਔਰ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਮੈਮ, ਬਾਈ ਇਲੈਕਸ਼ਨ 'ਤੇ ਦੇਖਿਆ ਸੀ 50,000 ਦਾ ਮਾਰਜਨ ਸੀਗਾ ਜਿੱਤਣ ਹੋਈ ਹੈ। ਤੁਸੀਂ ਤਾਂ ਹੀ ਕਰ ਫਿਰ ਤੋਂ ਸੁਸ਼ੀਲ ਕੁਮਾਰ ਰਿੰਕੂ ਤੇ ਜਿਹੜਾ ਇੱਕ ਵਿਸ਼ਵਾਸ ਜਤਾਇਆ ਸੀ, ਪਰ ਕਹਿ ਸਕਦੇ ਕਿ ਬਹੁਤ ਨਜ਼ਦੀਕ ਦਾ ਸਮਾਂ ਸੀਗਾ ਜਦੋਂ ਸਾਥ ਛੱਡ ਗਿਆ।
ਸੁਸ਼ੀਲ ਕੁਮਾਰ ਰਿੰਕੂ ਦੀ ਜਿੱਤ ਨਹੀਂ ਸੀ, ਇਹ ਸਾਡੇ ਵਰਕਰਾਂ ਦੀ ਜਿੱਤ ਸੀ, ਇਹ ਸਾਡੇ ਸਾਰੇ ਵਲੰਟੀਅਰਸ ਦੀ ਜਿੱਤ ਸੀ, ਇਹ ਮਾਨ ਸਾਹਿਬ ਦੀ ਜਿੱਤ ਸੀ, ਇਹ ਪੰਜਾਬ ਸਰਕਾਰ ਦੀ ਜਿੱਤ ਸੀ।
ਰਿੰਕੂ ਦਾ ਤਾਂ ਕਹਿਣਾ, ਕਹਿੰਦੇ ਮੈਂ ਜਿਹੜੇ ਕੰਮ ਲੈ ਕੇ ਜਾਂਦਾ ਸੀ ਉਹ ਮੇਰੇ ਕੰਮ ਨਹੀਂ ਹੁੰਦੇ ਪਏ ਸੀ, ਮੈਂ ਜਲੰਧਰ ਦੇ ਲੋਕਾਂ ਲਈ ਪਾਰਟੀ ਛੱਡੀ ਹੈ ਤੇ ਹੁਣ ਮੈਂ ਜਲੰਧਰ ਦੇ ਲੋਕਾਂ ਲਈ ਕੰਮ ਕਰਨਾ।
ਨਾ ਉਹ ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕ ਸੁਪਰੀਮੋ ਬਣਨਾ ਸੀ ਕਿ ਸਾਰੇ ਐਮਐਲਏਜ਼ ਦੇ ਸਾਰੇ ਹਲਕਾ ਇੰਚਾਰਜਾਂ ਦੇ ਉੱਤੇ ਮੈਂ ਆਪਣੀ ਕਮਾਂਡ ਰੱਖਾਂ, ਜਿਹੜਾ ਸੁਪਨਾ ਉਹਨਾਂ ਦਾ ਪੂਰਾ ਕੀਤਾ।
ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ The Summer News. ਅੱਜ ਜਲੰਧਰ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਵਲੰਟੀਅਰ ਮਿਲਣੀ ਸੀ, ਖੁਦ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਉੱਥੇ ਪਹੁੰਚੇ ਹੋਏ ਸੀ ਕਿ ਸਾਡੇ ਨਾਲ ਨਕੋਦਰ ਤੋਂ ਵਿਧਾਇਕ ਮੌਜੂਦ ਹੈ। ਮੈਡਮ, ਜਲੰਧਰ ਸੀਟ ਦਾ ਹਾਲ ਤੁਸੀਂ ਦੇਖ ਰਹੇ ਹੋ, ਕਿਉਂਕਿ ਉਮੀਦਵਾਰ ਵੀ ਐਲਾਨ ਦਿੱਤਾ ਸੀਗਾ, ਉਹ ਵੀ ਬੀਜੇਪੀ ਚੱਲ ਗਿਆ, ਉਸ ਤੋਂ ਇਲਾਵਾ ਸ਼ੀਤਲ ਅੰਗੁਰਾਲ ਜੋ ਕਿ ਮੌਜੂਦਾ ਵੈਸਟ ਤੋਂ ਵਿਧਾਇਕ ਸੀ। ਕਿੱਦਾਂ ਕੁ ਲੱਗਦਾ ਪਿਆ ਮਾਹੌਲ ਕੀ ਹੈ ਸਰ?
ਪਹਿਲਾਂ ਮੈਂ ਤੁਹਾਡਾ ਜਿਹੜੇ ਸ਼ਬਦ ਤੁਸੀਂ ਯੂਜ਼ ਕੀਤੇ ਕਿ ਜਲੰਧਰ ਸੀਟ ਦਾ ਹਾਲ ਤੁਸੀਂ ਦੇਖ ਰਹੇ ਹੋ, ਮੈਂ ਜਲੰਧਰ ਸੀਟ ਦਾ ਹਾਲ ਤੁਹਾਨੂੰ ਦੱਸਦੀ ਹਾਂ ਕਿ ਬਹੁਤ ਬਿਹਤਰ ਆ, ਬਹੁਤ ਬੈਟਰ ਆ ਔਰ ਜਿਹੜੇ ਛੱਡ ਕੇ ਜਾਣ ਵਾਲੇ ਹੁੰਦੇ ਉਹ ਬੈਟਰ ਹੁੰਦਾ ਕਿ ਜਿਹਨੇ ਕੱਲ ਨੂੰ ਜਾਣਾ ਉਹ ਅੱਜ ਚਲਿਆ ਜਾਏ ਔਰ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਲੰਧਰ ਵਾਸੀਆਂ ਨੂੰ, ਸਾਰੇ ਲੋਕ ਸਭਾ ਨੂੰ ਉਹਨਾਂ ਦੇ ਜਾਣ ਦਾ ਕੋਈ ਫਰਕ ਨਹੀਂ ਪੈਂਦਾ। ਅਸੀਂ ਪਹਿਲਾਂ ਨਾਲੋਂ ਵੱਧ ਮਜ਼ਬੂਤ ਹਾਂ ਔਰ ਉਹਨਾਂ ਨੇ ਆਪਣੇ ਖਿਲਾਫ ਲੋਕ ਲਹਿਰ ਖੜੀ ਕਰ ਦਿੱਤੀ ਇੱਕ ਜਿਹੜੀ ਇੱਕ ਜੋ ਹੋ ਸਕਦਾ ਸਾਨੂੰ ਮਿਹਨਤ ਕਰਨੀ ਪੈਂਦੀ ਇਸ ਇਲੈਕਸ਼ਨ ਵਾਸਤੇ, ਬਹੁਤ ਮਿਹਨਤ ਕਰਨੀ ਪੈਂਦੀ, ਪਰ ਉਹਨਾਂ ਦੇ ਜਾਣ ਨੇ ਇੱਕ ਵਰਕਰਸ ਦੇ ਵਿੱਚ ਇੱਕ ਗੁੱਸਾ ਜਿਹੜਾ ਜੋਸ਼ ਜਿਹੜਾ ਗੁੱਸਾ ਭਰਿਆ, ਉਸ ਗੁੱਸੇ ਨੇ ਵਰਕਰਾਂ ਦੇ ਵਿੱਚ ਜੋਸ਼ ਭਰਿਆ ਔਰ ਅਸੀਂ ਅੱਗੇ ਨਾਲੋਂ ਵੱਧ, ਬਹੁਤ ਗੁਣਾ ਵੱਧ ਜਿਹੜਾ ਨਾ ਵਰਕਰ ਜ਼ੋਰ ਲਾ ਕੇ ਇਹ ਸੀਟ ਜਿਤਾਏਗਾ, 100% ਜਿਤਾਏਗਾ।
ਮੈਮ, ਬਾਈ ਇਲੈਕਸ਼ਨ 'ਤੇ ਦੇਖਿਆ ਸੀ 50,000 ਦਾ ਮਾਰਜਨ ਸੀਗਾ ਜਿੱਤਣ ਹੋਈ ਹੈ। ਤੁਸੀਂ ਤਾਂ ਹੀ ਕਰ ਫਿਰ ਤੋਂ ਸੁਸ਼ੀਲ ਕੁਮਾਰ ਰਿੰਕੂ ਤੇ ਜਿਹੜਾ ਇੱਕ ਵਿਸ਼ਵਾਸ ਜਤਾਇਆ ਸੀ, ਪਰ ਕਹਿ ਸਕਦੇ ਕਿ ਬਹੁਤ ਨਜ਼ਦੀਕ ਦਾ ਸਮਾਂ ਸੀਗਾ ਜਦੋਂ ਸਾਥ ਛੱਡ ਗਿਆ ਤੇ ਕਿਤੇ ਨਾ ਕਿਤੇ ਹੁਣ ਉਮੀਦਵਾਰ ਵੀ ਦੇਖਣਾ ਪੈਣਾ ਵਾ, ਫਿਰ ਦੁਬਾਰਾ ਤੋਂ ਕੈਂਪੇਨ ਹੋਣੀ, ਸਭ ਕੁਝ ਦੁਬਾਰਾ ਤੋਂ ਬਿਲਡਅਪ ਕਰਨਾ ਪੈਣਾ, ਕਿੰਨਾ ਕੁ ਔਖ ਹੋਊ?
ਨਹੀਂ, ਇਹ ਕੈਂਡੀਡੇਟ ਦੀ ਇਹ ਗਲਤਫਹਿਮੀ ਹੁੰਦੀ ਆ ਕਿ ਕੈਂਡੀਡੇਟ ਆਪ ਜਿੱਤ ਰਿਹਾ। ਇਹ ਸੁਸ਼ੀਲ ਕੁਮਾਰ ਰਿੰਕੂ ਦੀ ਜਿੱਤ ਨਹੀਂ ਸੀ, ਇਹ ਸਾਡੇ ਵਰਕਰਾਂ ਦੀ ਜਿੱਤ ਸੀ, ਇਹ ਸਾਡੇ ਸਾਰੇ ਵਲੰਟੀਅਰਸ ਦੀ ਜਿੱਤ ਸੀ, ਇਹ ਮਾਨ ਸਾਹਿਬ ਦੀ ਜਿੱਤ ਸੀ, ਇਹ ਪੰਜਾਬ ਸਰਕਾਰ ਦੀ ਜਿੱਤ ਸੀ ਜਿਹੜੀ ਉਸ ਵੇਲੇ ਹੋਇਆ। ਔਰ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਜਿਹੜੀ ਵੋਟ 50,000 ਦੇ ਨਾਲ ਅਸੀਂ ਜਿੱਤੇ ਹਾਂ ਔਰ ਜਿਹੜੇ ਹਲਕਿਆਂ ਦੇ ਵਿੱਚ ਅਸੀਂ ਜਿੱਤ ਕੇ ਆਏ ਹਾਂ, ਉਹ ਸਾਡੀਆਂ ਵੋਟਾਂ ਸਟੈਂਡ ਹੀ ਨਹੀਂ ਕਰਦੀਆਂ। ਇੱਕ ਸਾਲ ਦੇ ਵਿੱਚ ਵੋਟ ਸ਼ੇਅਰ ਜਿਹੜਾ ਉਹ ਬਹੁਤ ਸਾਡਾ ਵੱਧ ਗਿਆ। ਤੁਸੀਂ ਦੇਖੋਗੇ ਉਸ ਤੋਂ ਵੀ ਵੱਡੇ ਮਾਰਜਨ ਦੇ ਨਾਲ ਜਲੰਧਰ ਦੀ ਸੀਟ ਜਿੱਤੂਗੀ। ਔਰ ਗਲਤਫਹਿਮੀ ਜਿਹੜੀ ਹੁੰਦੀ ਆ ਕਿ ਵੀ ਸ਼ਾਇਦ ਅਸਮਾਨ ਮੈਂ ਥੰਮਿਆ ਹੋਇਆ, ਉਹ ਗਲਤਫਹਿਮੀ ਜਿਹੜੀ ਨਾ ਸਾਡੇ ਵਰਕਰ, ਸਾਡੇ ਵੋਟਰ ਉਹਨਾਂ ਦੀ ਦੂਰ ਕਰਨਗੇ।
ਰਿੰਕੂ ਦਾ ਤਾਂ ਕਹਿਣਾ, ਕਹਿੰਦੇ ਮੈਂ ਜਿਹੜੇ ਕੰਮ ਲੈ ਕੇ ਜਾਂਦਾ ਸੀ ਉਹ ਮੇਰੇ ਕੰਮ ਨਹੀਂ ਹੁੰਦੇ ਪਏ ਸੀ, ਮੈਂ ਜਲੰਧਰ ਦੇ ਲੋਕਾਂ ਲਈ ਪਾਰਟੀ ਛੱਡੀ ਹੈ ਤੇ ਹੁਣ ਮੈਂ ਜਲੰਧਰ ਦੇ ਲੋਕਾਂ ਲਈ ਕੰਮ ਕਰਨਾ।
ਬਿਲਕੁਲ ਉਹਦੀ ਗੱਲ ਇਹ ਗਲਤ ਆ। ਉਹ ਇੱਕ ਐਮਪੀ ਸੀ, ਉਹਨਾਂ ਦਾ ਕੰਮ ਸੰਸਦ ਦੇ ਵਿੱਚ ਪੰਜਾਬ ਦੇ ਮਸਲੇ ਲੈ ਕੇ ਜਾਣਾ ਸੀ, ਉਹ ਲੈ ਕੇ ਜਾਣ, ਉਹ ਲੈ ਕੇ ਜਾਂਦੇ, ਉੱਥੇ ਜਾ ਕੇ ਆਪਣੀ ਆਵਾਜ਼ ਉਠਾਉਂਦੇ। ਔਰ ਹਰ ਹਲਕੇ ਦੇ ਵਿੱਚ ਇੱਕ ਐਮਐਲਏ, ਇੱਕ ਹਲਕਾ ਇੰਚਾਰਜ ਬੈਠਾ ਜਿਹਨੇ ਲੋਕਾਂ ਦੇ ਕੰਮ ਕਰਨੇ ਆ। ਹਾਂ, ਆਪਣੇ ਜਿਹੜੇ ਉਹਨਾਂ ਨੂੰ ਫੰਡਸ ਮਿਲਦੇ, ਉਹ ਫੰਡਸ ਆਪਣੇ ਡਿਸਟ੍ਰੀਬਿਊਟ ਕਰਨ। ਨੋ ਡਾਊਟ ਮੈਂ ਬਹੁਤ ਸਾਰੇ ਫੰਡਸ ਉਹਨਾਂ ਕੋਲ ਲਏ, ਜਿਹੜੇ ਹਿੰਮਤ ਦੇ ਨਾਲ ਫੰਡਸ ਲੈ ਕੇ ਅਸੀਂ ਲਾਉਣੇ ਹੁੰਦੇ ਆ। ਐਮਪੀ ਦਾ ਕੰਮ ਜਿਹੜਾ ਫੰਡਸ ਲਗਵਾਉਣੇ, ਸਹੀ ਤਰੀਕੇ ਨਾਲ ਲਗਵਾਉਣੇ ਔਰ ਪੰਜਾਬ ਦੇ ਮੁੱਦੇ ਸੰਸਦ ਦੇ ਵਿੱਚ ਉਠਾਉਣੇ ਹੁੰਦੇ ਆ। ਉਹਨਾਂ ਦਾ ਜਿਹੜਾ ਸੁਪਨਾ ਸੀ ਨਾ, ਉਹ ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕ ਸੁਪਰੀਮੋ ਬਣਨਾ ਸੀ ਕਿ ਸਾਰੇ ਐਮਐਲਏਜ਼ ਦੇ ਸਾਰੇ ਹਲਕਾ ਇੰਚਾਰਜਾਂ ਦੇ ਉੱਤੇ ਮੈਂ ਆਪਣੀ ਕਮਾਂਡ ਰੱਖਾਂ, ਜਿਹੜਾ ਸੁਪਨਾ ਉਹਨਾਂ ਦਾ ਪੂਰਾ ਨਹੀਂ ਹੋਇਆ।
ਮੈਡਮ, ਹੁਣ ਕੀ ਮੀਟਿੰਗ ਚੱਲਦੀ ਪਈ ਹੈ ਕਿ ਜਿਹੜਾ ਇਸ ਵਾਰੀ ਉਮੀਦਵਾਰ ਹੋਊਗਾ ਪਾਰਟੀ ਦੇ ਬਾਹਰੋਂ ਹੋਊਗਾ, ਕਿਸੇ ਪਾਰਟੀ ਦੇ ਜਿਹੜੇ ਕਿ ਮੌਜੂਦਾ ਕਿਸੇ ਮੈਂਬਰ ਤੇ ਜਾਂ ਫਿਰ ਕਿਸੇ ਵਿਧਾਇਕ ਤੇ ਚਰਚਾ ਚੱਲਦੀ ਪਈ?
ਬਿਲਕੁਲ, ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਪਈਆਂ, ਪਰ ਹਾਈ ਕਮਾਂਡ ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਹਨੂੰ ਵੀ ਜਿਹਦੇ ਤੇ ਵੀ ਮੋਹਰ ਲਾਉਣਗੇ, ਅਸੀਂ ਸਾਰੇ ਵਲੰਟੀਅਰ ਵੀ ਤੇ ਅਸੀਂ ਸਾਰੇ ਐਮਐਲਏ ਸਾਹਿਬਾਨ ਵੀ, ਸਾਰੇ ਹਲਕਾ ਇੰਚਾਰਜ ਵੀ, ਅਸੀਂ ਡਟ ਕੇ ਉਹਦੇ ਤੇ ਪਹਿਰਾ ਦੇਵਾਂਗੇ ਔਰ ਉਹਨੂੰ ਜਿਤਾਵਾਂਗੇ।
ਮੈਡਮ, ਇੱਕ ਆਖਰੀ ਸਵਾਲ ਹੈ। ਉਹਨਾਂ ਦਾ ਕਹਿਣਾ ਕਿ ਸ਼ੀਤਲ ਜੀ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਸਪੋਰਟਸ ਜਿਹੜੀ ਯੂਨੀਵਰਸਿਟੀ ਦਾ ਵਾਅਦਾ ਸੀ ਉਹ ਪੂਰਾ ਨਹੀਂ ਹੋਇਆ, ਜਿਹੜੀ ਰੋਡ ਆਦਮਪੁਰ ਏਅਰਪੋਰਟ ਨੂੰ ਜਾਣੀ ਸੀ ਉਹ ਹਜੇ ਵੀ ਖਸਤਾ ਹਾਲਤ ਹੈ, ਉਹ ਨਹੀਂ ਤਿਆਰ ਹੋਈ ਹੈ। ਹੋਰ ਕਈ ਇੱਦਾਂ ਦੇ ਵਾਅਦੇ ਸੀਗੇ, ਉਹ ਆਮ ਆਦਮੀ ਪੂਰੀ ਨਹੀਂ ਕਰ ਪਾਈ। ਆਮ ਆਦਮੀ ਪਾਰਟੀ ਇੱਕ ਪਾਰਟੀ ਨਹੀਂ ਬਲਕਿ ਕੰਪਨੀ ਹੈ।
ਇਹ ਜਿਹੜਾ ਹੈਗਾ ਨਾ, ਤੁਸੀਂ ਸ਼ੀਤਲ ਦੀ ਗੱਲ ਕਰਦੇ ਹੋ, ਇਹ ਵਿਰੋਧੀ ਧਿਰ ਦੀ ਆਵਾਜ਼ ਹੈ, ਇਹ ਵਿਰੋਧ 'ਚ ਖੜੇ ਹੋਏ ਇਨਸਾਨ ਦੀ ਆਵਾਜ਼ ਆ। ਅਦਰਵਾਈਜ਼ ਪੰਜਾਬ ਦੇ ਵਿੱਚ ਉਹ ਕੰਮ ਪਿਛਲੇ 2 ਸਾਲਾਂ ਦੇ ਵਿੱਚ ਹੋਏ ਜਿਹੜਾ ਕਿਸੇ ਨੇ ਸੁਪਨਾ ਨਹੀਂ ਸੀ ਵੇਖਿਆ। ਗਰੰਟੀਆਂ ਵੀ ਪੂਰੀਆਂ ਹੋ ਰਹੀਆਂ, ਸਭ ਕੁਝ ਪੂਰਾ ਹੋ ਰਿਹਾ। ਹਰ ਕੰਮ ਨੂੰ ਇੱਕ ਸਮਾਂ ਚਾਹੀਦਾ ਹੁੰਦਾ ਜਿਹੜਾ ਉਸ ਸਮੇਂ ਦੇ ਨਾਲ ਨਾਲ ਹੋਣਾ। ਇਹ ਇੱਕ ਚੁਣਿਆ ਹੋਇਆ ਨੁਮਾਇੰਦਾ ਇਹ ਕਹੇ, ਜਿਹਨੂੰ ਲੋਕਾਂ ਨੇ ਜਿਤਾਇਆ, ਇਹ ਕਹੇ ਕਿ ਜੀ ਆਹ ਕੰਮ ਨਹੀਂ ਪੂਰਾ ਹੋਇਆ, ਆਹ ਕੰਮ ਨਹੀਂ ਪੂਰਾ ਹੋਇਆ, ਇਹ ਸ਼ੋਭਾ ਨਹੀਂ ਦਿੰਦੀਆਂ ਚੀਜ਼ਾਂ। ਸਾਰੀਆਂ ਸਿਚੁਏਸ਼ਨਸ ਨੂੰ ਸਮਝ ਕੇ ਅਸੀਂ ਸਰਕਾਰ ਦੀਆਂ ਜਿਹੜੀਆਂ ਅੱਖਾਂ ਬਣਨਾ ਹੁੰਦਾ ਸੀ, ਉਹਨਾਂ ਦੇ ਹੱਥ ਬਣਨਾ ਹੁੰਦਾ ਸੀ, ਉਹਨਾਂ ਦਾ ਉਹਨੂੰ ਪੂਰੀ ਮਜ਼ਬੂਤੀ ਦੇਣੀ ਹੁੰਦੀ ਹੈ, ਨਾ ਕਿ ਇਹੋ ਜਿਹੀਆਂ ਗੱਲਾਂ ਕਰਕੇ ਕਮਜ਼ੋਰ ਕਰਦੇ। ਇਹ ਵਿਰੋਧੀ ਧਿਰ ਦੀ ਆਵਾਜ਼ ਆ, ਤੁਸੀਂ ਸਾਫ਼ ਸਮਝ ਸਕਦੇ ਹੋ।
ਬਹੁਤ ਬਹੁਤ ਸ਼ੁਕਰੀਆ। ਤੇ ਸਾਡੇ ਨਾਲ ਨਕੋਦਰ ਤੋਂ ਵਿਧਾਇਕ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਸਾਡੀ ਪਾਰਟੀ ਪੂਰੀ ਤਰ੍ਹਾਂ ਤਿਆਰ ਹੈ ਤੇ ਲੋਕ ਪਾਰਟੀ ਨੂੰ ਦੇਖ ਕੇ ਵੋਟ ਪਾਉਂਦੇ ਆ, ਤੇ ਇਹ ਦੋਨਾਂ ਨੇ ਪਾਰਟੀ ਛੱਡ ਕੇ ਜਿਹੜੀ ਕਿ ਬਹੁਤ ਵੱਡੀ ਗਲਤੀ ਕੀਤੀ ਹੈ। ਕੈਮਰਾਮੈਨ ਰਾਜਨ ਦੇ ਨਾਲ ਮੈਂ ਰਾਘਵ ਜੈਨ, The Summer News.